ਦੇਖੋ ਜੀ, ਪਿੰਡ ਫੱਸਾ, ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ, ਜਿਹੜਾ ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਵਸਿਆ, ਉੱਥੇ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਰਿਹਾ। ਕੱਲ ਦੁਪਹਿਰ ਤੋਂ ਜਿਹੜਾ ਇੱਥੇ ਖਤਰਾ ਬਿਲਕੁਲ ਮੰਡਰਾ ਰਿਹਾ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਉੱਥੇ ਵੀ ਕੱਲ ਦੀ ਪੂਰੀ ਢਾਹ ਲੱਗੀ ਸੀਗੀ। ਪਿੰਡ ਵਾਸੀਆਂ ਵੱਲੋਂ ਕੱਲ ਦੇਰ ਰਾਤ ਤੱਕ ਇੱਥੇ ਦਰਖਤ ਸਿੱਟ ਕੇ ਪਾਣੀ ਤੋਂ ਜਿਹੜੀ ਢਾਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਆ ਜਿਹੜੀ ਠੋਕਰ ਆ ਜੀ, ਮੇਨ ਵੱਡੀ ਠੋਕਰ ਆ, ਜਿਹਨੇ ਹੁਣ ਤੱਕ ਇਹਨੂੰ ਪਿੰਡ ਨੂੰ ਬਚਾ ਕੇ ਰੱਖਿਆ ਸੀਗਾ, ਇਹਦੇ ਸਾਰੇ ਪੱਥਰ ਸਾਈਡਾਂ ਵਾਲੇ ਗਿਰ ਗਏ ਨੇ ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬੜੀ ਤੇਜ਼ੀ ਨਾਲ ਪਾਣੀ ਆ ਰਿਹਾ। ਅੱਜ ਵੀ ਸਵੇਰ ਤੋਂ ਤੜਕੇ ਤੋਂ ਜਿਹੜੇ ਪਿੰਡ ਵਾਸੀਆਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਠੋਕਰ ਨੂੰ ਬਚਾਇਆ ਜਾ ਸਕੇ। ਆ ਦਰਖਤ ਵੱਢ ਕੇ ਪਾਏ ਜਾ ਰਹੇ ਨੇ ਨਾਲ, ਪਰ ਪਾਣੀ ਦੇ ਜ਼ੋਰ ਅੱਗੇ ਕੁਝ ਵੀ ਬੱਸ ਜਿਹੜਾ ਚੱਲਦਾ ਨਜ਼ਰ ਨਹੀਂ ਆ ਰਿਹਾ। ਇਹ ਜਿਹੜੀ ਠੋਕਰ ਆ, ਇਹ ਲਗਭਗ 15 ਫੁੱਟ ਠੋਕਰ ਆ ਜਿਹੜੀ ਵਿੱਚ ਹੁਣ ਤੱਕ ਗਿਰ ਚੁੱਕੀ ਆ। ਤੇ ਆ ਤਾਜ਼ੇ ਹਾਲਾਤ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਇੱਥੋਂ ਵੀ ਗਿਰਨ ਨੂੰ ਦੁਬਾਰੇ ਤਿਆਰ ਹੋ ਰਹੀ ਆ। ਇਹ ਕੱਲ ਤੋਂ ਸਾਰਾ ਜਿਹੜਾ ਪਿੰਡ ਫੱਸੇ ਦੇ ਜਿਹੜੇ ਜਿੰਨੇ ਵੀ ਨੌਜਵਾਨ ਆ ਲੱਗੇ ਹੋਏ ਨੇ। ਆਹ ਦੇਖੋ ਜੀ, ਆਹ ਗਿਰ ਗਈ ਫਿਰ। ਇਹ ਚੱਲੀ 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 ਚੱਲੀ, ਆਹ ਫੇਰ ਗਿਰ ਗਈ ਜੀ ਥੱਲੇ ਦੁਬਾਰੇ। ਇਹ ਤਾਜ਼ੇ ਹਾਲਾਤ ਨੇ ਬਿਲਕੁਲ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਇੱਧਰ ਧਿਆਨ ਦਿੱਤਾ ਜਾਵੇ, ਨਹੀਂ ਤਾਂ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ। ਇਹ ਸਾਰੇ ਪਿੰਡ ਵਾਲੇ ਜਿਹੜੇ ਕੱਲ ਦੇ ਲੱਗੇ ਹੋਏ ਨੇ ਜਿਹੜੇ ਇੱਥੇ ਮਹਿਕਮਾ ਵੀ ਖੜਾ, ਪਰ ਇਹ ਸਾਰੇ ਬਿਨਾਂ ਕੁਝ ਕਰੇ ਤੋਂ ਆਰਾਮ ਨਾਲ ਖੜ ਕੇ ਇੱਥੇ ਤਮਾਸ਼ਾ ਦੇਖ ਰਹੇ ਆ। ਕੋਈ ਵੀ ਬੰਦਾ ਜਿਹੜਾ ਕੰਮ ਨਹੀਂ ਕਰ ਰਿਹਾ। ਸਵੇਰ ਤੋਂ ਮਹਿਕਮਿਆਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਹਜੇ ਤੱਕ ਇੱਥੇ ਕੋਈ ਵੀ ਜਿਹੜਾ ਅਧਿਕਾਰੀ ਨਹੀਂ ਪਹੁੰਚਿਆ। ਦੇਖੋ, ਤੁਸੀਂ ਹਾਲਾਤ ਦੇਖ ਸਕਦੇ ਹੋ ਜਿਹੜੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ ਨੇ।